Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਾ ਏ। ਜੇ ਕਹੀਏ ਤਾਂ ਜਿਹੜੇ ਲੋਕ ਸਭਾ ਚੋਣਾਂ ਦਾ ਜਿਹੜਾ ਅਖਾੜਾ ਹੈ, ਉਹ ਭਖ ਚੁੱਕਾ ਏ। ਇੱਕ ਪਾਰਟੀ ਨੇ ਤਾਂ ਆਪਣੇ ਪਹਿਲਵਾਨਾਂ ਦਾ, ਯਾਨੀ ਕਿ ਆਪਣੇ ਉਮੀਦਵਾਰਾਂ ਦਾ ਜਿਹੜਾ ਐਲਾਨ ਹੈ, ਉਹ ਐਲਾਨ ਕਰ ਦਿੱਤਾ ਏ। ਅਜੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਅਕਾਲੀ ਦਲ, ਕਾਂਗਰਸ, BJP party ਜਾਂ ਇੱਕ ਬਹੁਜਨ ਸਮਾਜ ਪਾਰਟੀ, ਇਹਨਾਂ ਨੇ ਅਜੇ ਆਪਣਾ ਐਲਾਨ ਕਰਨਾ ਬਾਕੀ ਏ। ਤਾਂ ਹਰ ਜਿਹੜਾ ਉਮੀਦਵਾਰ ਹੈ, ਉਹ ਪੱਬਾਂ ਭਾਰ ਹੋਇਆ ਬੈਠਾ ਏ। ਤਾਂ ਉਧਰੋਂ ਜਿਨ੍ਹਾਂ ਦੇ ਐਲਾਨ ਹੋ ਚੁੱਕੇ ਨੇ, ਉਹ ਵੀ ਪੱਟਾਂ ਤੇ ਹੱਥ ਮਾਰਦੇ ਪਏ ਨੇ, ਥਾਪੀਆਂ ਮਾਰਦੇ ਪਏ ਨੇ, ਅਸੀਂ ਜਿੱਤੇ ਹਾਂ। ਪਰ ਜਦੋਂ ਚੋਣ ਮੈਦਾਨ ਦੇ ਵਿੱਚ ਭਲਵਾਨ ਘੁਲਣਗੇ, ਇਹ ਤਾਂ ਪਤਾ ਉਦੋਂ ਲੱਗੇਗਾ ਨਾ ਕੌਣ ਜਿੱਤਦਾ ਏ। ਅਜੇ ਤਾਂ ਚੋਣ ਮੈਦਾਨ ਦੇ ਅਖਾੜੇ ਤੋਂ ਬਾਹਰ ਰਹਿ ਕੇ ਥਾਪੀਆਂ ਵੱਜਦੀਆਂ ਪਈਆਂ ਨਾ, ਜਦੋਂ ਮੈਦਾਨ ਦੇ ਵਿੱਚ ਆਉਣਗੇ, ਪਤਾ ਉਦੋਂ ਲੱਗੇਗਾ। ਸਾਡੇ ਨਾਲ ਸਰਦਾਰ ਗੁਰਮੁੱਖ ਸਿੰਘ ਘੁੱਲਾ ਬਲ੍ਹੇਰ ਜੀ ਮੌਜੂਦ ਹੈ, BJP ਦੇ ਆਗੂ ਨੇ। ਉਹਨਾਂ ਦੇ ਕੋਲੋਂ ਪੁੱਛਦੇ ਹਾਂ ਕਿ ਇਸ ਟਾਈਮ ਤੇ ਕਿਹੋ ਜਿਹਾ ਮਾਹੌਲ ਆ, ਕਿਉਂਕਿ ਬਹੁਤ ਸਾਰੇ ਜਿਹੜੇ ਲੀਡਰ ਨੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਡਏ ਨੇ ਤੇ ਵਿਰੋਧੀਆਂ ਦੇ ਕੁਝ ਇਲਜ਼ਾਮ ਵੀ ਹੈ, ਉਹ ਸਾਰੀ ਆਪਾਂ ਗੱਲਬਾਤ ਕਰਦੇ ਹਾਂ ਸਰਦਾਰ ਬਲ੍ਹੇਰ ਜੀ ਦੇ ਨਾਲ, ਸਾਡੇ ਨਾਲ ਮੌਜੂਦ ਨੇ। ਬਲ੍ਹੇਰ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਮੈਂ ਧੰਨਵਾਦ ਕਰਦਾ ਖਾਲਸਾ ਜੀ ਪਹਿਲਾਂ ਤੁਹਾਡਾ, ਤੁਸੀਂ ਮੇਰੇ ਭਰਾ ਹੋ ਔਰ ਮੇਰੇ ਤੱਕ ਪਹੁੰਚ ਕੇ ਇਹਨਾਂ ਬਚਨਾਂ ਯਾਨੀ ਕਿ ਲੋਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ। ਧੰਨਵਾਦ।
ਬਲ੍ਹੇਰ ਸਾਹਿਬ, ਵਿਰੋਧੀ ਧਿਰ ਦਾ ਬਹੁਤ ਵੱਡਾ ਇਲਜ਼ਾਮ ਹੈ ਕਿ ਜਿਹੜੇ ਸਾਡੇ MP ਆ ਜਾਂ ਵਿਧਾਇਕ ਆ, ਉਹ BJP ਵੱਲੋਂ ਖਰੀਦੇ ਜਾ ਰਹੇ ਨੇ। ਕਿੱਦਾਂ ਦੇਖਦੇ ਜੋ?
ਮੈਂ ਪਹਿਲੋਂ ਇੰਨੀ ਗੱਲ ਕਹਾਂਗਾ, ਜੇ ਤੇ ਇਹਨਾਂ 'ਚ ਕੋਈ ਸ਼ਾਮਲ ਹੋ ਜਾਂਦਾ, ਫਿਰ ਤੇ ਉਹ ਦੁੱਧ ਧੋਤਾ। ਤੇ ਜੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੁੰਦਾ ਤੇ ਉਹ ਖਰੀਦਿਆ ਜਾਂਦਾ। ਇਹਨਾਂ ਨੂੰ ਇਹ ਪੁੱਛੋ ਵੀ ਜਿੱਦਣ ਰਿੰਕੂ ਜੀ ਨੂੰ ਤੁਸਾਂ ਜਲੰਧਰ ਜ਼ਿਮਨੀ ਚੋਣ ਸ਼ਾਮਲ ਕੀਤਾ ਸੀ, ਉਦੋਂ ਤੁਸਾਂ ਕਿੰਨੇ ਪੈਸੇ ਦਿੱਤੇ ਸੀ? ਇਸ ਕਰਕੇ ਇਹ ਸਭ ਕੋਈ ਮਨ ਘੜਤ ਤੇ ਬੌਖਲਾਹਟ ਦੀਆਂ ਗੱਲਾਂ ਨੇ ਤੇ ਬੇਬੁਨਿਆਦ ਆ। ਇਹਨਾਂ ਕੋਲੇ ਹੋਰ ਕੁਝ ਕਹਿਣ ਨੂੰ ਰਹਿ ਵੀ ਨਹੀਂ ਗਿਆ, ਕਿਉਂਕਿ ਸਿਰਫ ਕਾਰਨ ਕੀ ਆ ਕਿ ਇਹ ਵਿਕਾਸ ਤੇ ਕਰਾਉਣੋਂ ਰਹਿ ਗਏ। ਹੋਰ ਕੋਈ ਕੰਮ ਇਹਨਾਂ ਕੋਲੇ ਹੁੰਦਾ ਨਹੀਂ। ਕਾਰਨ ਕੀ ਆ, ਹੁਣ ਕੁਛ ਨਾ ਕੁਛ ਝੂਠ ਬੋਲਣਗੇ ਤਾਂ ਹੀ ਲੋਕਾਂ ਦਾ ਮਨ ਜਾਣ ਕੇ ਕੁਛ ਲੋਕਾਂ ਨੂੰ ਦੂਜੇ ਪਾਸੇ ਲਾਉਣਗੇ। ਇਸ ਕਰਕੇ ਦੂਜੇ ਭੈਣ ਭਰਾਵਾਂ ਨੂੰ ਰੋਕਣ ਵਾਸਤੇ ਤਰਲੋ ਮੱਛੀ ਹੋ ਰਹੇ ਨੇ ਜੀ, ਉਹ ਖਰੀਦੇ ਗਏ ਨੇ। ਤੇ ਸਾਡਾ ਇੱਕ ਤੇ ਪਾਰਟੀ ਤੇ ਆਪਦਾ ਪ੍ਰਭਾਵ ਬਣਾਉਂਦੇ ਨੇ ਵੀ ਜਿੰਨੇ MLA ਉਹ ਸਾਨੂੰ ਵੀ ਖਰੀਦ ਰਹੇ ਆ ਤੇ ਅਸੀਂ ਬੜੇ ਅੜੇ ਬੈਠੇ ਆ। ਕਾਰਨ ਕੀ, ਕੋਈ ਕਿਸੇ ਨੂੰ ਖਰੀਦ ਨਹੀਂ ਰਿਹਾ। ਇਹ ਸਿਰਫ ਇੱਕ ਵੇਖ ਰਹੇ ਨੇ, ਉਹ ਮੇਰੇ ਭਰਾ ਭਲੀ ਭਾਂਤ ਸਮਝ ਚੁੱਕੇ ਨੇ ਕਿ ਜੇ ਪੰਜਾਬ ਦੇ ਵਿੱਚ ਕੋਈ ਸਵਾਰ ਸਕਦੇ ਹਾਂ ਜਾਂ ਲੋਕਾਂ ਦੀਆਂ ਮੰਗਾਂ ਨੂੰ ਅਸੀਂ ਪੂਰੀਆਂ ਕਰ ਸਕਦੇ ਹਾਂ, ਲੋਕਾਂ ਨੂੰ ਖੁਸ਼ ਰੱਖ ਸਕਦੇ ਹਾਂ, ਤਾਂ ਸਾਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਰਹਿ ਕੇ ਕੰਮ ਕਰਨਾ ਪਊ। ਇਸ ਕਰਕੇ ਕਿਉਂਕਿ ਸੈਂਟਰ ਦੇ ਵਿੱਚ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਆ, ਤਾਂ ਹੀ ਲੋਕਾਂ ਦੀਆਂ ਮੰਗਾਂ ਪੂਰੀਆਂ ਕਰ ਸਕਦੇ ਆ। ਉਹ ਇਸ ਕਰਕੇ ਭਾਰਤੀ ਜਨਤਾ 'ਚ ਸ਼ਾਮਲ ਹੋਏ ਨੇ, ਨਾ ਕਿਸੇ ਲਾਲਚ ਕਰਕੇ।
ਬਲੇਰ ਸਾਹਿਬ, ਇੱਕ ਕਹਾਵਤ ਹੈ ਤੇ ਸਿਆਣਿਆਂ ਬਜ਼ੁਰਗਾਂ ਦੇ ਕੋਲੋਂ ਸੁਣਿਆ ਸੀ, ਪਰ ਦੇਖਿਆ ਵੀ, ਵਾਢੀ ਦੇ ਦਿਨ ਆਉਣ ਵਾਲੇ ਨੇ ਤੇ ਵਾਢੀ ਦੇ ਦਿਨਾਂ 'ਚ ਜਦੋਂ ਕਣਕ ਦੀਆਂ ਪੰਡਾਂ ਬੱਝਦੀਆਂ ਸੀ ਤਾਂ ਇੱਕ ਜੁੰਮੇ ਸ਼ਾਹ ਆਉਂਦਾ ਸੀ। ਜੁੰਮੇ ਸ਼ਾਹ ਆਉਂਦਾ ਸੀ ਤਾਂ ਉਹ ਵੱਢਾਂ ਦੇ ਵੱਢ ਵਲੇਟ ਕੇ ਤਾਂਹ ਨੂੰ ਲੈ ਜਾਂਦਾ ਸੀ। ਬੀਜੇਪੀ ਵੀ ਜੁੰਮੇ ਸ਼ਾਹ ਬਣ ਕੇ ਆਈ ਹੈ, ਕਈਆਂ ਪਾਰਟੀਆਂ ਦੇ ਆਗੂ ਆਪਣੇ 'ਚ ਵਲੇਟੀ ਜਾ ਰਹੀ ਹੈ। ਕਿੱਦਾਂ ਦੇਖਦੇ ਜੋ?
ਇਹ 'ਚ ਕੋਈ ਸ਼ੱਕ ਨਹੀਂ, ਮੈਂ ਭਰੀਆਂ ਬੱਝਦੀਆਂ ਵੀ ਵੇਖੀਆਂ, ਮੈਂ ਜੁੰਮੇ ਸ਼ਾਹ ਵੀ ਆਉਂਦੇ ਵੇਖੇ, ਵਾਵਰੋਲੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਆ, ਤੇ ਉਹ ਸਾਰਿਆਂ ਨੂੰ ਵਲੇਟਦੇ ਲੈ ਕੇ ਜਾਂਦੇ ਵੀ ਵੇਖੇ। ਇਹ ਉਹੀ ਆ, ਇਹ 'ਚ ਕੋਈ ਦੋ ਰਾਇ ਨਹੀਂ, ਕਿਉਂਕਿ ਮੇਰੇ ਜਿੰਨੇ ਵੀ ਭਰਾ ਵਾ, ਸਮਝਦਾਰ ਆ ਜਾਂ ਗਾਂਹ ਵਧੂ ਆ, ਉਹ ਇਹ ਗੱਲ ਸਮਝ ਚੁੱਕੇ ਆ ਕਿ ਜੇ ਕੋਈ ਅੱਜ ਪੰਜਾਬ ਦੇ ਵਿੱਚ ਖੁਸ਼ਹਾਲੀ ਲਿਆ ਸਕਦਾ ਹੈ ਜਾਂ ਪੰਜਾਬ ਆਪਣਾ ਉੱਪਰ ਉੱਠ ਸਕਦਾ ਜਾਂ ਮੇਰੇ ਕਿਸਾਨ ਭਰਾਵਾਂ ਦੀਆਂ ਮੰਗਾਂ ਪੂਰੀਆਂ ਕਰ ਸਕਦਾ, ਤੇ ਆਹ ਮੋਦੀ ਇੱਕ ਸਟੈਂਡ ਵਾਲੇ ਇਨਸਾਨ ਆ ਕਿ ਜੋ ਇਹਨਾਂ ਗੱਲਾਂ ਤੇ ਪੂਰੇ ਉਤਰ ਸਕਦੇ ਆ। ਇਸ ਕਰਕੇ ਉਹ ਸਾਰੀਆਂ ਮੰਗਾਂ ਨੂੰ ਵੇਖਦੇ ਹੋਏ ਹੀ ਉਹ ਇਸ ਬੰਨੇ ਜਾ ਰਹੇ ਆ, ਨਾ ਕਿ ਕਿਸੇ ਹੋਰ ਗੱਲ ਕਰਕੇ।
ਬਲੇਰ ਸਾਹਿਬ, ਵਿਰੋਧੀ ਇਹ ਕਹਿੰਦੇ ਨੇ ਕਿ ਈਡੀ ਦਾ ਡਰਾਵਾ ਪਾ ਕੇ ਜਿਹੜੇ ਸਾਡੇ ਵਿਧਾਇਕ ਨੇ ਜਾਂ ਐਮਪੀ ਆ, ਉਹ ਬੀਜੇਪੀ ਦੇ ਵਿੱਚ ਸ਼ਾਮਲ ਹੁੰਦੇ ਨੇ। ਅਗਰ ਜੇ ਕੋਈ ਨਹੀਂ ਹੁੰਦਾ, ਉਹਨੂੰ ਲਾਲਚ ਦਿੱਤਾ ਜਾਂਦਾ। ਅਸਲ ਦੇ ਵਿੱਚ ਈਡੀ ਹੈ ਕੀ?
ਵੀਰ ਜੀ, ਈਡੀ ਉਹਦੇ ਵਾਸਤੇ ਆ ਜਿਹਨੇ ਕੋਈ ਗਲਤ ਕੰਮ ਕੀਤੇ ਆ। ਜੇ ਮੈਂ ਗਲਤ ਕੰਮ ਕੀਤਾ ਹੀ ਨਹੀਂ, ਮੈਨੂੰ ਈਡੀ ਦਾ ਕੀ ਡਰ? ਮੈਂ ਤੇ ਆਪ ਕਈ ਵਾਰ ਕਹਿੰਦਾ ਵਾਂ ਕਿ ਜਦੋਂ ਅਸੀਂ ਕਿਸੇ ਨੂੰ ਕੋਈ ਟਿਕਟ ਦੇ ਕੇ ਨਵਾਜਦੇ ਹਾਂ, ਪਹਿਲੋਂ ਉਹਦੀ ਜਾਇਦਾਦ ਦੀ ਇਨਕੁਆਇਰੀ ਹੋਣੀ ਚਾਹੀਦੀ ਵੀ ਇਹਦੇ ਕੋਲ ਆਪਦੀ ਜਾਇਦਾਦ ਕੀ ਆ ਤੇ ਇਹਨੇ ਬਾਅਦ ਚ ਜਾਇਦਾਦ ਕੀ ਬਣਾਈ ਆ। ਇਹ ਲੋਕ ਸਟੇਜ ਤੇ ਖਿੜ ਕੇ, ਸਪੀਕਰ ਤੇ ਖਿੜ ਕੇ, ਮਾਈਕ ਤੇ ਖੜ ਕੇ ਬੜੇ ਦਮਗਜੇ ਮਾਰਦੇ ਆ। ਮੈਂ ਕਹਿੰਦਾ ਵੀ ਇਹ ਜਿਹੜੇ ਬੰਦੇ ਆ, ਇਹਨਾਂ ਨੂੰ ਪਹਿਲੋਂ ਇਹਨਾਂ ਦੀਆਂ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ ਵੀ ਜਿੱਦਣ ਇਹਨਾਂ ਨੂੰ ਟਿਕਟਾਂ ਮਿਲੀਆਂ, ਉਦਣ ਇਹਨਾਂ ਕੋਲ ਕੀ ਸੀ ਤੇ ਅੱਜ ਇਹਨਾਂ ਕੋਲ ਕੀ ਆ। ਜੇ ਤੇ ਬੰਦਾ ਜਿਹਦੇ ਕੱਪੜੇ ਸਾਫ਼ ਆ, ਉਹਨੂੰ ਈਡੀ ਦਾ ਕੋਈ ਡਰ ਨਹੀਂ। ਇਹ ਤੇ ਹਮੇਸ਼ਾ ਹੀ ਜਿਹੜਾ ਗਲਤ ਬੰਦਾ ਉਹਨੂੰ ਡਰ ਰਹਿੰਦਾ, ਜਿਹੜਾ ਸਾਫ਼ ਸੁਥਰਾ ਬੰਦਾ ਆਪਦੀ ਕਰਕੇ ਖਾਣ ਵਾਲਾ, ਉਹਨੂੰ ਕੋਈ ਡਰ ਨਹੀਂ, ਭਾਵੇਂ ਕੋਈ ਠੇਕੇਦਾਰੀ ਕਰਦਾ, ਭਾਵੇਂ ਕੋਈ ਕਿਸਾਨੀ ਕਰਦਾ, ਭਾਵੇਂ ਕੋਈ ਨੌਕਰੀ ਕਰਦਾ। ਇਸ ਕਰਕੇ ਬੰਦਾ ਤੁਸੀਂ ਸਾਫ਼ ਚੱਲੋ, ਮੈਂ ਵਾਅਦਾ ਕਰਦਾ ਤੁਹਾਨੂੰ ਕਿਸੇ ਦਾ ਕੋਈ ਡਰ ਨਹੀਂ।
ਬਲੇਰ ਸਾਹਿਬ, ਜਿਹੜੇ ਕਿਸਾਨ ਇਸ ਟਾਈਮ ਤੇ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬੈਠੇ ਹੋਏ ਨੇ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਇੱਕ ਦਿੱਲੀ ਦੇ ਵਿੱਚ ਮੋਰਚਾ ਲੱਗਾ ਸੀ, ਉਹ ਕਿਸਾਨਾਂ ਦੀਆਂ ਕਿਹੜੀਆਂ ਐਸੀਆਂ ਮੰਗਾਂ ਨੇ ਜਿਹੜੀਆਂ ਅੱਜ ਤੱਕ ਮੋਦੀ ਸਾਹਿਬ ਪ੍ਰਵਾਨ ਨਹੀਂ ਕਰਦੇ ਪਏ, ਮੰਨਦੇ ਨਹੀਂ ਪਏ ਤੇ ਕਿਸਾਨ ਅੜੇ ਨੇ? ਕਿਉਂਕਿ ਲੋਕ ਸਭਾ ਦੀਆਂ ਚੋਣਾਂ ਸਿਰ ਤੇ ਆ, ਕਿੰਨਾ ਕੁ ਇਫੈਕਟ ਪਵੇਗਾ ਉਸ ਧਰਨੇ ਦਾ?
ਮੈਂ ਤੁਹਾਨੂੰ ਇੱਕੋ ਗੱਲ ਕਹਾਂਗਾ ਕਿ ਮੈਂ ਵੀ ਕਿਸਾਨ ਹਾਂ, ਇੱਕ ਜ਼ਿਮੀਂਦਾਰ ਦਾ ਪੁੱਤ ਹਾਂ, ਪਿੰਡ 'ਚ ਹੀ ਰਹਿਣਾ, ਮੇਰੀ ਪਿੰਡ 'ਚ ਹੀ ਰਿਹਾਇਸ਼ ਆ। ਅੱਜ ਵੀ ਅਸੀਂ ਪੈਲੀ ਵਾਹੁੰਦੇ ਹਾਂ, ਕਿਉਂਕਿ ਸਾਡੇ ਫਾਦਰ ਨੇ ਹਮੇਸ਼ਾ ਕਿਸਾਨੀ ਕੀਤੀ ਆ ਔਰ ਅਸੀਂ ਵੀ ਕਰ ਰਹੇ ਹਾਂ, ਕਿਉਂਕਿ ਸਾਡਾ ਉਹ ਮੇਨ ਕਿੱਤਾ ਹੈ, ਸਾਡੀ ਜਿਹੜੀ ਜ਼ਮੀਨ ਆ ਉਹ ਸਾਡੀ ਮਾਂ ਆ।
ਤੁਸੀਂ ਜਿਹੜੀ ਗੱਲ ਕਰ ਰਹੇ ਹੋ ਕਿ ਮੋਦੀ ਸਾਹਿਬ ਨੇ ਜਿਹੜੀ MSP ਦੀਆਂ ਜਿੰਨੀਆਂ ਵੀ ਗੱਲਾਂ ਸੀ, ਉਹ ਮੇਰੇ ਕਿਸਾਨ ਭਰਾਵਾਂ ਦੀਆਂ ਪਹਿਲੋਂ ਮੰਨੀਆਂ ਨੇ। ਅੱਜ ਕੁਝ ਗੱਲਾਂ ਨੇ ਜਿਹੜੀਆਂ ਗੱਲਾਂ ਕਰਕੇ ਉਹ ਬੈਠੇ ਆ। ਮੈਨੂੰ ਪਤਾ ਜੇ ਉਹਨਾਂ ਪਹਿਲੀਆਂ ਮੰਨੀਆਂ ਤਾਂ ਉਹਨਾਂ ਇਹਨਾਂ ਦੀਆਂ ਗੱਲਾਂ ਇਹ ਵੀ ਮੰਨ ਲੈਣੀਆਂ, ਕਿਉਂਕਿ ਅਸੀਂ ਵੀ ਇਹਨਾਂ ਕਿਸਾਨ ਭਰਾਵਾਂ ਦੇ ਨਾਲ ਆ। ਅਸੀਂ ਵੀ ਇਹੋ ਅਪੀਲ ਕਰਦੇ ਆ ਕਿ ਜਿਹੜੀ ਵੀ ਗੱਲ ਆ, ਉਹ ਜਲਦੀ ਤੋਂ ਜਲਦੀ ਬਹਿ ਕੇ ਸੈਟਲ ਕਰ ਲੈਣੀ ਚਾਹੀਦੀ ਆ। ਉਹ ਹੋ ਵੀ ਜਾਣੀ ਆ, ਕਿਉਂਕਿ ਮੈਨੂੰ ਪਤਾ ਕਿ ਜਿਹੜੇ ਮੋਦੀ ਸਾਹਿਬ ਆ, ਉਹ ਕਿਸਾਨ ਹਿਤੈਸ਼ੀ ਆ ਔਰ ਇਹਨਾਂ ਕਿਸਾਨਾਂ ਨੂੰ ਅਮਿਤ ਸ਼ਾਹ ਜੀ ਆ, ਸਾਰੇ ਪਿਆਰ ਕਰਦੇ ਆ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਇਹ ਮਸਲਾ ਜਿਹੜਾ ਜਲਦੀ ਇਲੈਕਸ਼ਨ ਤੋਂ ਪਹਿਲਾਂ ਹੀ ਹੱਲ ਹੋ ਜਾਏਗਾ।
ਬਲ੍ਹੇਰ ਸਾਹਿਬ, ਮੌਜੂਦਾ ਸਰਕਾਰ ਕਹਿੰਦੀ ਹੈ ਕਿ ਅਸੀਂ ਵਿਕਾਸ ਦੇ ਨਾਂ ਤੇ ਵੋਟ ਮੰਗਾਂਗੇ ਤੇ ਲੋਕਾਂ ਨੇ ਵਿਕਾਸ ਦੇ ਨਾਂ ਤੇ ਵੋਟ ਪਾਉਣੀ ਹੈ, ਜਿਹੜੀਆਂ ਦੂਜੀਆਂ ਧਿਰਾਂ ਨੇ ਉਹਨਾਂ ਦੇ ਕੋਲ ਕੋਈ ਮੁੱਦਾ ਹੀ ਨਹੀਂ ਹੈ। ਕਿੱਦਾਂ ਦੇਖਦੇ ਜੋ?
ਮੈਂ ਤਾਂ ਤੁਹਾਨੂੰ ਇੱਕ ਅਪੀਲ ਕਰਾਂਗਾ, ਇੱਕ ਦਿਨ ਤੁਸੀਂ ਏਦਾਂ ਕਰੋ, ਮੇਰੇ ਪਿੰਡ ਆਓ ਤੇ ਮੈਂ ਪਿੰਡ ਦੇ ਲੋਕ ਇਕੱਠੇ ਕਰਾਂਗਾ ਤੇ ਜਿਹੜਾ ਵਿਕਾਸ ਇਹਨੇ ਆਮ ਆਦਮੀ ਪਾਰਟੀ ਨੇ ਕਰਾਇਆ ਹੈ, ਇਹ ਵਿਕਾਸ ਦੇ ਨਾਂ ਤੇ ਉੱਥੋਂ ਵੋਟਾਂ ਲੈ ਲੇ। ਜਿਹੜਾ ਇਹਨਾਂ ਵਿਕਾਸ ਕਰਾਇਆ, ਜੇ ਤੇ ਨਾ ਅੱਜ ਤੱਕ ਉਹ ਵਿਕਾਸ ਬਲੇਰ ਚ ਕਰਾਇਆ ਤੇ ਦੂਜੇ ਵੀ ਪਿੰਡ ਬਲੇਰ ਵਰਗੇ ਹੀ ਆ, ਕਿਉਂਕਿ ਬਲਿਆਸੀ ਵੀ ਉਹੋ ਜਿਹੇ ਲੋਕ ਆ, ਅਸੀਂ ਕੋਈ ਬਾਹਰੋਂ ਤੋਂ ਆਏ ਨਹੀਂ। ਇਸ ਕਰਕੇ ਤੁਹਾਨੂੰ ਬਲੇਰ ਤੋਂ ਸਾਰਾ ਕੁਝ ਸਾਬਤ ਹੋ ਜਾਊਗਾ। ਜੇ ਤੇ ਬਲੇਰ ਚ ਕੰਮ ਹੋਇਆ ਤੇ ਹੋਰ ਕਿਤੇ ਵੀ ਹੋਇਆ ਹੋਊਗਾ, ਤੇ ਜੇ ਬਲੇਰ ਚ ਨਹੀਂ ਹੋਇਆ ਤਾਂ ਫਿਰ ਕਿਤੇ ਵੀ ਨਹੀਂ ਹੋਇਆ।
ਬਲ੍ਹੇਰ ਸਾਹਿਬ, ਅਕਾਲੀ ਦਲ ਦਾ ਤੇ BJP ਦਾ ਗੱਠਜੋੜ ਹੋਣਾ ਸੀ, ਪਰ ਉਹ ਨਹੀਂ ਹੋ ਸਕਿਆ। BJP ਦੇ ਵਰਕਰਾਂ ਨੇ ਜਿੱਦਣ ਜਾਖੜ ਸਾਹਿਬ ਦਾ ਬਿਆਨ ਆਉਂਦਾ ਏ ਕਿ BJP ਇਕੱਲੀ ਹੀ ਲੋਕ ਸਭਾ ਦੀਆਂ 13 ਤੇ 13 ਹੀ ਸੀਟਾਂ ਤੇ ਚੋਣ ਲੜੇਗੀ, ਤਾਂ ਗਠਬੰਧਨ ਨਹੀਂ ਹੋਇਆ। ਵਿਆਹ ਜਿੰਨੀ ਖੁਸ਼ੀ ਮਨਾਈ ਹੈ BJP ਵਰਕਰਾਂ ਨੇ, ਲੱਡੂ ਵੀ ਵੰਡੇ ਗਏ ਨੇ। ਕਿੰਨਾ ਕੁ ਇਫੈਕਟ ਪੈ ਸਕਦਾ ਹੈ ਇਸ ਗੱਠਜੋੜ ਨਾ ਹੋਣ ਤੇ?
ਵੇਖੋ ਜੀ, ਮੈਂ ਇੱਕ ਗੱਲ ਕਵਾਂਗਾ ਕਿ ਠੀਕ ਆ, ਪਹਿਲੋਂ ਇਹਨਾਂ ਦੋਵਾਂ ਪਾਰਟੀਆਂ ਦਾ ਗੱਠਜੋੜ ਰਿਹਾ, ਪਰ ਅੱਜ ਜਿਹੜੀ ਗੱਲ ਆ, ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਪਾਰਟੀ ਇਕੱਲਿਆਂ ਇਲੈਕਸ਼ਨ ਲੜੇ। ਜਾਖੜ ਸਾਹਿਬ ਦਾ ਬੜਾ ਵਧੀਆ ਫੈਸਲਾ ਕਿ ਬਹੁਤ ਸੂਝਵਾਨ ਸਾਡੇ ਪੰਜਾਬ ਪ੍ਰਧਾਨ ਨੇ ਸਰਦਾਰ ਸੁਨੀਲ ਕੁਮਾਰ ਜਾਖੜ ਜੀ, ਕਿਉਂਕਿ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ, ਬਹੁਤ ਲੰਮਾ ਸਮਾਂ ਉਹ ਸਿਆਸਤ ਵਿੱਚ ਰਹੇ ਨੇ, ਉਹਨਾਂ ਦੇ ਫਾਦਰ ਸਿਆਸਤ ਵਿੱਚ ਰਹੇ ਨੇ। ਇਸ ਕਰਕੇ ਉਹ ਚੀਜ਼ ਨੂੰ ਚੰਗੀ ਤਰ੍ਹਾਂ ਸਮਝਦਿਆਂ ਹੋਏ ਉਹਨਾਂ ਸਾਰਿਆਂ ਫੈਸਲਾ ਲਿਆ ਹੈ। ਮੇਰੇ ਵੀਰ ਨੇ ਪਰਮਿੰਦਰ ਬਰਾੜ ਜੀ, ਜਿਹੜੇ ਜਨਰਲ ਸੈਕਟਰੀ ਨੇ ਪੰਜਾਬ ਦੇ, ਇਹ ਸਾਰੀ ਟੀਮ ਯਾਨੀ ਕਿ ਬਹੁਤ ਵਧੀਆ ਹੈ। ਜਗਮੋਹਨ ਰਾਜੂ ਜੀ ਨੇ, IAS ਅਫਸਰ ਨੇ, ਯਾਨੀ ਕਿ ਉਹ ਵੀ ਜਨਰਲ ਸੈਕਟਰੀ ਨੇ ਪੰਜਾਬ ਦੇ। ਮੈਂ ਕਿਹਦਾ ਕਿਹਦਾ ਜ਼ਿਕਰ ਕਰਾਂ, ਇਹਨਾਂ ਸਾਰਿਆਂ ਨੇ ਹੀ ਇਹ ਬਿਲਕੁਲ ਸਹੀ ਫੈਸਲਾ ਲਿਆ ਕਿ ਸਾਨੂੰ ਇਕੱਲਿਆਂ ਇਲੈਕਸ਼ਨ ਲੜਨੀ ਚਾਹੀਦੀ ਹੈ, ਕਿਉਂਕਿ ਜਦੋਂ ਕਾਂਗਰਸ ਇਕੱਲਿਆਂ ਲੜਦੀ ਰਹੀ ਹੈ ਤੇ ਭਾਰਤੀ ਜਨਤਾ ਪਾਰਟੀ ਨੂੰ ਵੀ ਇਕੱਲਿਆਂ ਲੜਨੀ ਚਾਹੀਦੀ ਹੈ। ਇਹ ਕੋਈ ਵੱਡੀ ਗੱਲ ਨਹੀਂ। ਇਸ ਕਰਕੇ ਵੀ ਵਧੀਆ ਫੈਸਲਾ ਵਧੀਆ ਹੈ। ਮੈਂ ਵੀ ਇਹਦੀ ਸ਼ਲਾਘਾ ਕਰਦਾ ਕਿ ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕਿੰਨੇ ਕੁ ਪਾਣੀ 'ਚ ਆ।
ਬਲ੍ਹੇਰ ਸਾਹਿਬ, ਹਾਈ ਕਮਾਂਡ ਤੁਹਾਨੂੰ ਮਾਣ ਬਖਸ਼ਦੀ ਹੈ, ਤੁਹਾਨੂੰ ਟਿਕਟ ਦਿੰਦੀ ਹੈ, ਕਿਹੋ ਜਿਹੀ ਹਲਕੇ ਦੇ ਵਿੱਚ, ਲੋਕ ਸਭਾ ਹਲਕੇ ਦੇ ਵਿੱਚ ਕਿਹੋ ਜਿਹੀ ਕਾਰਗੁਜ਼ਾਰੀ ਰਹੇਗੀ?
ਵੇਖੋ ਜੀ, ਮੈਂ ਤੇ ਅੱਜ ਤੱਕ ਜਿਹਨੂੰ ਵੀ ਮਿਲਿਆ, ਮੇਰੇ ਭਰਾ ਨੇ ਹਰੇਕ ਨੇ ਮੈਨੂੰ ਇਹੋ ਗੱਲ ਕਹੀ ਆ ਕਿ ਕੋਈ ਗੱਲ ਨਹੀਂ ਜੀ, ਤੁਸੀਂ ਆਓ, ਅਸੀਂ ਤੁਹਾਡੇ ਨਾਲ ਅੱਗੇ ਲੱਗ ਕੇ ਚੱਲਾਂਗੇ ਔਰ ਸਾਰੀਆਂ ਜ਼ਿੰਮੇਵਾਰੀਆਂ ਵੀ ਸਾਂਭਾਂਗੇ। ਮੈਂ ਜਿਹੜੇ ਵੀ ਪਿੰਡ 'ਚ ਗਿਆ, ਜਿਹਨੂੰ ਵੀ ਮਿਲਿਆ, ਮੈਨੂੰ ਕਿਸੇ ਵੀ ਭੈਣ ਭਰਾ ਨੇ ਮੈਨੂੰ ਨਾਂਹ ਨਹੀਂ ਕੀਤੀ ਔਰ ਮੈਨੂੰ ਇਸ ਗੱਲ ਦਾ ਪੂਰਾ ਮਾਣ ਆ ਕਿ ਉਹ ਭਰਾ ਮੇਰੇ ਨਾਲ ਚੱਲਣਗੇ ਵੀ, ਕਿਉਂਕਿ ਮੈਨੂੰ ਪਤਾ ਜਿਹੜੇ ਨੇ ਇਹ ਇੱਥੋਂ ਦਾ ਪਾਣੀ ਇਹੋ ਜਿਹਾ ਹੈ, ਜਿਹੜੀ ਇਹ ਜ਼ੁਬਾਨ ਕਰਦੇ ਨੇ ਉਹ ਤੇ ਪੂਰੇ ਵੀ ਉਤਰਦੇ ਨੇ।
ਬਲੇਰ ਸਾਹਿਬ, ਲਾਸਟ ਤੇ ਮੈਂ ਸਵਾਲ ਕਰਾਂਗਾ, ਅਗਰ ਜੇ ਕਿਸੇ ਹੋਰ ਨੂੰ ਟਿਕਟ ਮਿਲਦੀ ਏ ਤਾਂ ਬਲੇਰ ਸਾਹਿਬ ਉਸ ਉਮੀਦਵਾਰ ਦਾ ਕਿੰਨਾ ਕੁ ਸਾਥ ਦੇਣਗੇ ਤੇ ਹਲਕੇ ਦੇ ਵੋਟਰਾਂ ਨੂੰ ਕਿਹੋ ਜਿਹੀ ਅਪੀਲ ਰਹੇਗੀ?
ਵੇਖੋ ਜੀ, ਮੈਂ ਅੱਜ ਵੀ ਕਹਾਂਗਾ, ਅਸੀਂ ਪਾਰਟੀ ਦੇ ਵਫਾਦਾਰ ਬੰਦੇ ਆ। ਜੇ ਪਾਰਟੀ ਕਿਸੇ ਨੂੰ ਵੀ ਟਿਕਟ ਦਿੰਦੀ ਆ, ਸਾਨੂੰ ਸਾਰਿਆਂ ਨੂੰ ਜਿਸ ਤਰ੍ਹਾਂ ਅਸੀਂ ਆਪਦੇ ਵਾਸਤੇ ਲੜਦੇ ਆ, ਉਸ ਤਰ੍ਹਾਂ ਹੀ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ ਤੇ ਉਹਦਾ ਸਾਥ ਦੇਣਾ ਚਾਹੀਦਾ।
ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਬਲੇਰ ਸਾਹਿਬ।
ਧੰਨਵਾਦ ਵੀਰ ਜੀ ਤੁਹਾਡਾ, ਤੁਸੀਂ ਮੇਰੇ ਕੋਲ ਆਏ ਹੋ।
ਇਹ ਸਨ ਗੁਰਮੁੱਖ ਸਿੰਘ ਘੁੱਲਾ ਬਲ੍ਹੇਰ ਜੀ, ਜਿਨ੍ਹਾਂ ਨੇ ਕਿਹਾ ਕਿ ਅਗਰ ਜੇ ਪਾਰਟੀ ਮੈਨੂੰ ਮਾਣ ਬਖਸ਼ਦੀ ਹੈ, ਮੈਨੂੰ ਟਿਕਟ ਦਿੰਦੀ ਹੈ, ਤਾਂ ਅਸੀਂ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ। ਅਗਰ ਕਿਸੇ ਹੋਰ ਨੂੰ ਟਿਕਟ ਮਿਲਦੀ ਹੈ ਤਾਂ ਤਾਂ ਵੀ ਅਸੀਂ ਦਿਲੋਂ ਜਾਨ ਤੋਂ ਵੱਧ ਚੜ੍ਹ ਕੇ ਅਸੀਂ ਉਹਦਾ ਸਾਥ ਦੇਵਾਂਗੇ। ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।